ਦੋ ਕੰਮ ਇਕੱਠੇ ਨਹੀਂ ਹੋ ਸਕਦੇ ਕਦੇ ਵਾਸਤੇ ਵੀ। ਇੱਕ ਆਪਾਂ ਕਹਿ ਦਈਏ ਪੈਲੀ ਵਧੀਆ ਬਣਾਵੇ ਤੇ ਇੱਕ ਜ਼ੋਰ ਘੱਟ ਲੱਗੇ, ਹਨਾ। ਜਿਹੜਾ ਕੰਮ ਵਧੀਆ ਕਰੂਗਾ ਉਹ ਫਿਰ ਅੜਬ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ, ਉਹ ਟੁੱਟ ਕੇ ਪਊ ਜਿਹਨੇ ਕੀਤਾ ਹੋਇਆ। ਉਵੇਂ ਹੀ ਇਹ ਆ, ਜਿਹੜਾ ਪੈਲੀ ਬਰੀਕ ਕਰਦਾ ਜ਼ੋਰ ਤਾਂ ਲਵਾਊਗਾ ਹੀ। ਗੱਲ ਆ ਇਹ ਕਰਦੇ ਆ, ਭਾਵਾਂ ਦੀ ਬਾਲਟੀ ਡੋਲ ਦੇਵੇ ਉੱਤੇ, ਗਲਾਸ ਤਾਂ ਖਾਏ ਖਤਮ ਉਹਨੂੰ ਬਾਲਟੀ ਬੁੜਕੀ ਜਾਵੇ ਉੱਤੇ, ਆਪਣੇ ਟੁੱਟ ਭੱਜ ਨਾ ਕਰੇ, ਖਲਿਆਰ ਨਾ ਪਵੇ, ਆਪਣੀ ਪੈਲੀ ਡੂੰਘੀ ਵਾਵੇ।
ਹਾਂ।
ਆਪਾਂ ਕਿਹੜਾ ਪਾਣੀ ਰੱਖਣਾ ਉੱਤੇ। rotavator ਦਾ ਮਕਸਦ ਆ ਪੈਲੀ ਨੂੰ ਬਰੀਕ ਕਰਨਾ, ਜਿਹੜੀ ਸਹੀ ਬਰੀਕ ਕਰੇ ਭਾਵੇਂ ਦੀ ਪਾਣੀ ਛੱਡ ਕੇ ਜਿਹੜਾ ਕੋਈ ਮਰਜ਼ੀ ਡੋਲ ਦੇਵੇ। ਤੇ ਆਪਣਾ tractor ਕੋਈ ਵੀ ਆ, ਆਹ ਅਠਾਰਾਂ ਸੌ ਤੇ ਪੂਰੇ, ਸੋਲਾਂ ਸੌ ਤੇ ਪੂਰੇ ਕਰਦਾ ਪੰਜ ਸੌ ਚਾਲੀ। ਆਪਾਂ ਪਹਿਲੀ ਗੱਲ ਤਾਂ ਆਪਣੇ tractor ਹੁਣ ਲਗਭਗ ਸਾਰੇ ਨਵੇਂ ਹੀ ਆ, ਇੰਨਾ ਕੁ ਸਿੱਟਾ ਕੱਢ ਲਓ ਵੀ ਦੂਜਾ ਜਿਹੜਾ ਸੋਲਾਂ ਸੌ ਤੇ ਹੀ ਕਰਦਾ ਪੂਰੇ, ਉਹਦੇ ਤੇ rotavator ਚੱਲ ਜੂ। ਹੁਣ ਜੌਂਡੀਅਰ ਚੌਵੀ ਸੌ ਤੇ ਪੂਰੇ ਕਰਦਾ, ਇਹ ਸੋਲਾਂ ਸੌ ਤੇ ਕਰਦਾ, ਇਹਦਾ ਫਰਕ ਹੀ ਬਹੁਤ ਆ। ਜੌਂਡੀਅਰ ਉੱਨੀ ਸੌ ਤੇ ਕਰਦਾ, ਹਾਲੈਂਡ ਉੱਨੀ ਸੌ ਅਠਾਹਠ ਤੇ ਕਰਦਾ ਪੰਜ ਸੌ ਚਾਲੀ, ਤੇ ਉਹ ਇੱਕੀ ਸੌ ਤੇ ਕਰਦਾ, ਇਹਦਾ ਬਾਹਲਾ ਫਰਕ ਨਹੀਂ, ਇਹ ਚੱਲ ਜੂਗਾ।
ਹੂੰ।
ਜਿੱਥੇ ਆਪਣਾ ਫਰਕ ਪੈਂਦਾ, ਫਰਕ ਆਪਣਾ ਪੈਣਾ ਜ਼ਿਆਦੇ ਜੇ ਆਪਾਂ ਸਵਰਾਜ ਨਾਲ ਤੇ ਜੌਂਡੀਅਰ ਦਾ ਕਰਦੇ ਆ ਫਰਕ। ਹਾਂ, ਸਵਰਾਜ ਦੇ ਵੀ ਜ਼ਿਆਦੇ ਹੁੰਦੇ, ਸੋਨਾਲੀਕਾ ਵੀ ਸੋਲਾਂ ਸੌ ਤੇ ਕਰਦਾ, ਫਾਰਮ ਟਰੈਕ ਵੀ ਸੋਲਾਂ ਸੌ ਤੇ ਕਰਦਾ, ਸਵਰਾਜ ਅਠਾਰਾਂ ਸੌ ਤੇ ਕਰਦਾ। ਜਿਹੜੀ ਜੌਂਡੀਅਰ ਦੀ ਪੰਜ ਤਿੱਕਰ ਲੈਫਟ ਆਈ ਆ ਨਾ ਬਾਈ, ਉਹ ਲੈਫਟ ਨਾ ਉਹ 'ਚ ਜ਼ੋਰ ਬਹੁਤ ਸੀ, ਉਹਦੀ ਲੈਫਟ ਕਪੈਸਿਟੀ ਬਹੁਤ ਸੀ, ਚੱਲਣ 'ਚ ਬਹੁਤ ਵਧੀਆ ਸੀ।
ਹਾਂ, ਹੂੰ।
ਉਹਨੂੰ ਪ ਦਿੱਕਤ ਇਹ ਆਉਂਦੀ ਸੀਗੀ ਉਹ ਲੈਫਟ ਹਲਾਂ ਤੇ ਨਹੀਂ ਕੰਟਰੋਲ ਕਰਦਾ ਸੀ। ਜਲੰਧਰ ਏਰੀਆ 'ਚ ਚੀਕਣਾ ਵਾਹਣ ਹੋਵੇ, ਜਿਵੇਂ ਆਹ ਵਾਹਣ, ਇਹ ਥੋੜ੍ਹਾ ਜਿਹਾ ਗਿੱਲਾ ਹੋਵੇ ਤੇ ਉਹਨੂੰ ਕਹੇ ਭਾਵੇਂ ਬਾਲਟੀ ਵੀ ਡੋਲ ਦੂ rotavator.
ਹੂੰ।
ਤੇ ਜੇ ਰੇਤਾ ਵਾਲੇ ਵਾਹਣ 'ਚ ਆਹ ਪੈਲੀ ਹੁਣ ਰੌਣੀ ਕੀਤੀ ਆ, ਜਾਂ ਰੇਤਾ ਵਾਲਾ ਵਾਹਣ ਸੁੱਕਾ ਵਾਹਣ ਹੋਵੇ, ਤੇ ਜਿਹੜਾ ਮਰਜ਼ੀ rotavator ਲਿਆਓ, ਭਾਵੇਂ ਦੀ ਜਮਾਂ ਜਾਲੀ ਮਿਸਤਰੀ ਦਾ ਬਣਿਆ ਉਹ ਵੀ ਨਹੀਂ ਬੁੜਕਣਾਗਾ। ਇਹਦੇ ਨਾਲ ਇਹ ਨਹੀਂ ਕੋਈ ਵੱਡੀ ਗੱਲ ਨਹੀਂ ਗੀ, ਆਪਾਂ ਕਿਸੇ ਦੇ ਦੋਖੀ ਵੀ ਨਹੀਂ ਗੇ। ਜੇ ਕੋਈ ਵਧੀਆ ਕੁਆਲਿਟੀ ਲਾ ਕੇ ਕਿਸੇ ਦਾ ਦਸ ਵੀਹ ਹਜ਼ਾਰ ਰੁਪਈਆ ਕੰਪਨੀ ਆ, ਹੁਣ ਇਹਨੇ ਤਾਂ ਬ੍ਰਾਂਡ ਬਣਾਤਾ, ਇਹਨੇ ਉਨੇ ਪੈਸੇ ਲੈਣੇ। ਜੇ ਇਹੋ ਜਿਹੀ ਚੀਜ਼ ਕੋਈ ਆਪਣੇ ਤਲਵੰਡੀ ਦਾ ਮਿਸਤਰੀ ਦਿੰਦਾ ਤੇ ਆਪਾਂ ਨੂੰ ਮਾੜਾ ਵੀ ਨਹੀਂ ਕੁਛ।
ਹਲ ਦੀ ਘੋੜੀ ਦੀ ਗੱਲ ਹੁੰਦੀ ਹੈ ਹਨਾ, ਉਹ ਕਹਿੰਦੇ ਵੀ ਸੋਲਾਂ ਦੇ ਟਾਇਰਾਂ ਨੂੰ ਹੋਰ, ਚੌਦਾਂ ਦੇ ਨੂੰ ਹੋਰ, ਤੇ ਇਹ ਕੀ ਵਾਕਈ ਉਹ ਸਹੀ ਗੱਲ ਆ ਜਾਂ ਉਹਦੇ 'ਚ ਹੈ ਕੁਛ ਇਹਦੇ 'ਚ?
ਹਾਂਜੀ ਬਈ। ਇਹ ਨਾ ਬਾਈ ਇੱਕ ਨਾ ਤੁਹਾਨੂੰ ਮੈਂ ਦੱਸਦਾ, ਇੱਕ ਨਾ ਹੁਣ ਆਪਣਾ tractor ਲੇਜ਼ਰ ਤੇ ਚੱਲੀ ਜਾਂਦਾ ਕੱਲ੍ਹ ਕਲਾਂ, ਆਪਾਂ ਉੱਥੇ ਜਾ ਨਹੀਂ ਸਕਦੇਗੇ।
ਹਾਂ। ਅੱਛਾ।
ਜਿਹੜਾ ਮਹਿੰਦਰਾ ਹੋ ਗਿਆ, ਸਵਰਾਜ ਹੋ ਗਿਆ, ਹਾਲੈਂਡ ਹੋ ਗਿਆ,
ਹਾਂ,
ਅਦਰ ਕੰਪਨੀਆਂ ਹੋ ਜੌਂਡੀਅਰ ਨੂੰ ਛੱਡ ਕੇ, ਉਹ ਉਹਨੂੰ ਕੋਈ ਦਿੱਕਤ ਨਹੀਂ, ਭਾਵੇਂ ਘੋੜੀ ਛੋਟੀ ਹੋਵੇ, ਭਾਵੇਂ ਦੀ ਵੱਡੀ ਹੋਵੇ, ਭਾਵੇਂ ਦੀ।
ਹਾਂ, ਅੱਛਾ।
ਦਿੱਕਤ ਕਿੱਥੇ ਆਉਂਦੀ ਹੈ? ਦਿੱਕਤ ਆਉਂਦੀ ਜਦੋਂ ਆਪਣੇ ਕੋਲ tractor ਜੌਂਡੀਅਰ ਆ ਗਿਆ।
ਅੱਛਾ।
ਇਹ ਨਾ ਜਦੋਂ ਸਭ ਤੋਂ ਵੱਧ ਤੇਲ ਖਾਣ ਵਾਲਾ ਇੰਟਰ ਸੀਗਾ, ਘੁੱਟਾਂ ਭਰਦਾ ਸੀ ਨਾ।
ਹਾਂ, ਉਦੋਂ ਕਹਿੰਦੇ ਕਹਾਵਤ ਵੀ ਬਣ ਗਈ ਸੀ ਨਾ, ਐਂਟਰ ਮਾਰੇ ਫੈਂਟਰ ਖਣੀ ਕਿੱਥੇ ਆਏ ਜੇ ਕਰਦੇ ਹੁੰਦੇ ਨਿੱਕੇ ਹੁੰਦੇ।
ਹਾਂ, ਤੇ ਉਹ ਫਿਰ ਜਦੋਂ ਕੰਪਨੀ ਨੇ ਸੋਧ ਕੀਤੀ ਤੇ ਉਹ ਐਂਟੀ ਕਰਤਾ, ਹੁਣ ਹੁਣ ਸਭ ਤੋਂ ਘੱਟ ਤੇਲ ਖਾਣ ਵਾਲਾ।
ਹੂੰ
ਲੋੜ ਕਾਢ ਦੀ ਮਾਂ ਹੈ, ਜਦੋਂ ਕਿਸੇ ਨੂੰ ਕੋਈ ਕਮੀ ਲੱਗਦੀ ਆ ਫਿਰ ਉਹ ਤੇ ਜ਼ੋਰ ਲੱਗਦਾ।
ਹੂੰ
ਜਦੋਂ ਆਪਾਂ ਨੂੰ ਪਤਾ ਲੱਗ ਗਿਆ ਆਹ ਕੰਮ ਨਹੀਂ ਹੋਣਾ, ਪਾਣੀ ਐਂ ਦੀ ਨਹੀਂ ਜਾਂਦਾ, ਫਿਰ ਬੰਦਾ ਉਹਦਾ ਦਿਮਾਗ ਸੋਚਣ ਲੱਗ ਪੈਂਦਾ ਵੀ ਮੈਂ ਕੀ ਕਰਾਂ।
ਹੂੰ ਹੂੰ।
ਉਸੇ ਤਰ੍ਹਾਂ ਹੀ ਜੌਂਡੀਅਰ ਦੀ ਲੈਫਟ ਜਿਹੜੀ ਐਲ ਟੀ ਮਾਡਲ ਦੀ ਸੀਗੀ, ਉਹ ਉਹ ਨਾ ਲੈਫਟ ਜਿਹੜੀ ਹੁਣ ਕਰਤਾਰ tractor ਵਰਤਦਾ, ਉਸ ਕੰਪਨੀ ਦੀ ਲੈਫਟ ਵਰਤਦਾ ਜੌਂਡੀਅਰ।
ਓਕੇ, ਠੀਕ ਆ।
ਸੇਮ ਆ, ਮੈਂ ਤੁਹਾਨੂੰ ਤਾਂ ਹੀ ਦੱਸਿਆ। ਜਿਹੜਾ ਜਿਹੜੀ ਕੰਪਨੀ ਮੈਂ ਮੇਰੇ ਕੋਲੇ ਨਾਮ ਮੈਂ ਤੁਹਾਨੂੰ ਦੱਸਦਾ, ਜਿਹੜੀ ਕੰਪਨੀ ਦੀ ਉਹ ਜੌਂਡੀਅਰ ਲੈਫਟ ਵਰਤਦਾ, ਉਸੇ ਕੰਪਨੀ ਦੀ ਕਰਤਾਰ ਵਰਤਦਾ। ਜਿਹੜੀ ਜੌਂਡੀਅਰ ਦੀ ਪੰਜ ਤਿੱਕਰ ਲੈਫਟ ਆਈ ਆ ਨਾ ਬਾਈ, ਉਹ ਲੈਫਟ ਨਾ ਉਹ 'ਚ ਜ਼ੋਰ ਬਹੁਤ ਸੀ, ਉਹਦੀ ਲੈਫਟ ਕਪੈਸਿਟੀ ਬਹੁਤ ਸੀ, ਚੱਲਣ 'ਚ ਬਹੁਤ ਵਧੀਆ ਸੀ।
ਹਾਂ। ਹੂੰ।
ਉਹਨੂੰ ਪ ਦਿੱਕਤ ਇਹ ਆਉਂਦੀ ਸੀਗੀ ਉਹ ਲੈਫਟ ਹਲਾਂ ਤੇ ਨਹੀਂ ਕੰਟਰੋਲ ਕਰਦਾ ਸੀ।
ਅੱਛਾ, ਠੀਕ ਆ।
ਇੱਕ ਕਿਉਂਕਿ ਉੱਥੇ ਤਾਂ ਬਹੁਤ ਬੁੱਧੀਜੀਵੀ ਬੈਠੇ ਆ, ਆਪਾਂ ਜਿੰਨੇ ਆਪਣੇ tractor ਆਪਾਂ ਸਾਰਿਆਂ ਦੀਆਂ ਲਿੰਕਾਂ ਛੋਟੀਆਂ ਕੀਤੀਆਂ।
ਹਾਂ
ਜਦੋਂ ਕੋਈ ਚੀਜ਼ ਵੱਡੀ ਹੋ ਗਈ, ਜੇ ਇੱਥੋਂ ਮੂਵ ਹੁੰਦੀ ਆ, ਇੱਥੋਂ ਬਹੁਤ ਘੱਟ ਹੋਣੀ ਆ।
ਹਾਂ, ਇਹ ਤਾਂ ਗੱਲ ਹੈ, ਸਹੀ ਹੈ।
ਕੰਪਨੀ ਨੇ ਆ ਟੈਂਕੀ ਵੇਖ ਕੇ ਵੀ ਇੰਪਲੀਮੈਂਟ ਜ਼ਿਮੀਦਾਰ ਨੂੰ ਦਿਸਣਾ ਨਹੀਂ ਕੋਈ ਪਾਇਆ, ਤੇ ਉਹਨੇ ਲਿੰਕਾਂ ਲੰਮੀਆਂ ਕਰਤੀਆਂ, ਕਿਉਂਕਿ ਬਾਹਰ ਹਲਾ ਹਲਾ ਚੱਲਦੇ ਆ, ਤਵੀਆਂ ਤੇ ਹੋਰ ਸਾਰਿਆਂ ਕੰਮਾਂ ਤੇ ਜੌਂਡੀਅਰ ਬਹੁਤ ਵਧੀਆ ਚੱਲਦਾ ਸੀ, ਮੌਤ ਪੈਂਦੀ ਸੀ ਉਹਨੂੰ ਆ ਕੇ ਹਲਾਂ ਤੇ।
ਹੂੰ ਹੂੰ।
ਉਹਦੀ ਜਿਹੜੀ ਕੰਟਰੋਲ ਸੀਗਾ, ਜਦੋਂ ਇੱਥੋਂ ਤਾਂ ਉਹ ਝੱਟ ਪੱਟ ਕਰ ਦਿੰਦਾ ਸੀ, ਸਿਰੇ ਤੇ ਆਉਂਦੇ ਆਉਂਦੇ ਉਦੋਂ ਤੱਕ tractor ਫਸ ਜਾਂਦਾ।
ਹਾਂ।
ਤੇ ਉਹ ਫਿਰ ਲੋਕਾਂ ਨੂੰ ਦਿੱਕਤ ਆਈ। ਜਿਵੇਂ ਹੁਣ ਜਿਹੜੇ ਪਹਿਲਾਂ ਜੌਂਡੀਅਰ ਆਏ ਆ, ਉਹਨਾਂ ਦੇ ਆਹ ਨਟ ਅੰਦਰ ਨੂੰ ਕੱਸੀ ਦੇ ਆ, ਜਿਵੇਂ ਮੂਹਰਲਾ ਕੱਸਿਆ ਪਿਆ।
ਅੱਛਾ, ਠੀਕ ਹੈ। ਉਹ ਜਾਣੀ ਕਿ ਕਾਬਲਾ ਟਾਈਪ ਕਹਿ ਸਕਦੇ ਆ।
ਹਾਲੈਂਡ ਦੇ ਵੀ ਆ, ਹਾਂ ਆਹ ਵੇ ਹਾਲੈਂਡ ਦੇ ਵੀ ਆ।
ਉਹ ਇਹ ਸਟਾਰਟ ਹੋ ਗਿਆ।
ਇੱਥੇ ਪੱਤੀ ਆਉਂਦੀ ਹੁੰਦੀ ਸੀ ਗੋਲ ਐਲਟੀ ਮਾਡਲ ਦੇ, ਤੇ ਅੰਦਰ ਨੂੰ ਕੱਸੀ ਦਾ ਸੀ ਨਟ।
ਹਾਂ ਹਾਂ
ਜਦੋਂ ਇਹ ਮਸ਼ੀਨ ਤੇ ਚੜ੍ਹਨ ਲੱਗ ਗਏ tractor, ਵੱਡੀ ਮਸ਼ੀਨ ਤੇ ਚੜ੍ਹਦਾ ਸੀ, ਉਹ ਨਟ ਢਿੱਲੇ ਹੋਣੋਂ ਨਹੀਂ ਹਟਦੇ ਜਾਂ ਤੋੜ ਦਿੰਦਾ ਸੀ।
ਹਾਂ, ਸਹੀ ਹੈ।
ਫਿਰ ਉਹ ਆਪਣੇ ਲੋਕਾਂ ਨੇ ਕਿਹਾ ਵੀ ਸਾਨੂੰ ਤਾਂ ਜਿਵੇਂ ਆਮ ਪਹਿਲਾਂ ਟਰੈਕਟਰਾਂ ਦੇ ਆਉਂਦੇ ਸੀ ਉਦਾਂ ਦੇ ਹੀ ਚਾਹੀਦੇ ਆ।
ਹਾਂ ਹਾਂ।
ਇਹ ਪੰਜ ਤੋਂ ਬਾਅਦ ਇਹ ਨਟ ਵੀ ਦੂਜੇ ਆਉਣ ਲੱਗ ਗਏ, ਆਹੀ ਆਉਣ ਲੱਗ ਗਏ
ਓਕੇ। ਜੌਂਡੀਅਰ ਆਪਣੇ ਆਇਆ ਪਹਿਲਾਂ ਕਦੋਂ ਆ?
ਦੋ ਹਜ਼ਾਰ ਚ।
ਦੋ ਹਜ਼ਾਰ ਚ।
ਹਾਂ, ਤਰਵੰਜਾ ਦਸ ਮਾਡਲ ਸਾਰੇ ਹੀ ਆ ਗਏ, ਇਕਵੰਜਾ ਜ਼ੀਰੋ ਤਿੰਨ, ਤਰਵੰਜਾ ਦਸ, ਸਾਰੇ ਹੀ ਮਾਡਲ ਆ ਗਏ ਸੀ।
ਉਦੋਂ ਕਿਹੜਾ ਮਾਡਲ ਆਇਆ ਇਹਨਾਂ ਦਾ? ਤਰਵੰਜਾ ਦਾ। ਹਾਂ।
ਜਾਣੀ ਕਿ ਆਪਾਂ ਆਪਣੇ ਰਿਸ਼ਤੇਦਾਰ ਬਾਈ ਸਤਨਾਮ ਦੇ ਰਿਸ਼ਤੇਦਾਰ ਨੇ ਤਰਵੰਜਾ ਦਸ ਉਦੋਂ ਦੋ ਹਜ਼ਾਰ ਚ ਲਿਆ ਪਹਿਲਾ ਮਾਡਲ।
ਹੂੰ।
ਆਪਾਂ ਨੜਿਨਵੇਂ ਮਾਡਲ tractor ਵੇਖਿਆ ਨਹੀਂ, ਹੋ ਸਕਦਾ ਹੋਵੇ, ਹਾਂ, ਕਿਉਂਕਿ ਪਤਾ ਹੀ ਨਹੀਂ ਕੀ ਕੀ ਕੰਪਨੀ ਬਣਾਈ ਜਾਂਦੀ ਆ।
ਠੀਕ ਆ।
ਇਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਲੈਫਟ ਲੋਕਾਂ ਨੇ ਕਿਹਾ ਵੀ ਨਹੀਂ ਚੱਲਦਾ ਨਹੀਂ, ਹਲ ਖਿੱਚਦਾ ਨਹੀਂ tractor,
ਹੂੰ।
ਤੇ ਤਾਂ ਕਰਕੇ ਇਹ ਇਹਦੀ ਲੈਫਟ ਜਿਹੜੀ ਉਹ ਐਂਟਰ ਦੀ ਤੇਲ ਖਾਣ ਵਾਂਗੂ ਉਹਨਾਂ ਨੇ ਫਿਰ ਸਿਰਾ ਲਾ ਕੇ ਭੇਜਿਆ।
ਅੱਛਾ।
ਉਹ ਜਿਹੜੀ ਲੈਫਟ ਆ ਉਹਦੀ ਨਾ ਕਮਾਨੀ ਥੋੜੀ ਟਾਈਟ ਆ, ਜਦੋਂ ਟਰੈਕਟਰ ਚੱਲ ਜਾਂਦਾ ਪੰਜ ਚਾਰ ਸਾਲ ਫਿਰ ਤਾਂ ਉਹ ਹੋ ਜਾਂਦੀ ਸੈੱਟ ਸੈੱਟ। ਹੋਰ ਵੱਡੇ ਇੰਪਲੀਮੈਂਟਾਂ ਦੇ ਹਿਸਾਬ ਨਾਲ ਤਾਂ ਉਹ ਠੀਕ ਆ। ਜਦੋਂ ਉਹ ਕਲਟੀਵੇਟਰਾਂ ਤੇ ਚੱਲਦੀ ਆ ਤੇ ਉਹ ਨਾ ਉਨੀ ਹਾਰਡ ਜ਼ਿਆਦਾ ਸੈਂਸਿੰਗ ਨਹੀਂ ਕਰਦੀ ਗੀ, ਉਹ ਕੋਈ ਤਾਂ ਉਹਨੂੰ ਹੀਟ ਕਰਕੇ ਨਰਮ ਕਰ ਦਿੰਦਾ, ਕੋਈ ਕਿਵੇਂ।
ਹੂੰ, ਸੈਂਸਿੰਗ ਉਹ ਘੱਟ ਆ। ਓਕੇ। rotavator ਵਾਲੀਆਂ ਹਨਾ।
ਹਾਂਜੀ।
ਉਹ ਐਤਕੀ ਮੈਥੋਂ ਬਹੁਤ ਤੁਹਾਡਾ ਨੰਬਰ ਮੰਗਿਆ ਲੋਕਾਂ ਨੇ। ਉਹ ਇਹ ਚੱਕਰਾਂ ਚੁੱਕਰਾਂ ਦਾ ਕ- ਪੰਗ ਪੰਗਾ ਤੇ ਇੱਕ ਜਿਹੜਾ ਆਹ ਡਬਲ ਕਲੱਚ ਤੇ ਸਿੰਗਲ ਕਲੱਚ ਹਨਾ।
ਹੂੰ ਉਹ ਡਬਲ ਕਲੱਚ ਵਾਲਾ ਮੈਂ ਤੁਹਾਨੂੰ ਦੱਸਿਆ ਮੰਨ ਇਹ ਨਾ ਉਨਾਹਠ ਗਿਆਰਾਂ ਜੌਂਡੀਅਰ ਅਰਜਨ
ਹੈ। ਹਾਂ।
ਤੇ ਉਨਾਹਠ ਗਿਆਰਾਂ ਜੌਂਡੀਅਰ ਤੇ ਅਰਜਨ ਤਕਰੀਬਨ ਇਹ rotavator ਤੇ ਸੇਮ ਚੱਲ ਜਾਂਦੇ ਆ।
ਅੱਛਾ, ਇਹ ਜਿਹੜੇ ਚੱਕਰ ਹੁੰਦੇ ਆ ਗੇਅਰ ਬਾਕਸ, ਸੇਮ ਗੇਅਰ ਬਾਕਸ ਚੱਲ ਜਾਂਦਾ ਹੈ।
ਹਾਂ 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 ਤੁਸੀਂ ਬਸ ਤੁਹਾਨੂੰ ਮੈਂ ਦੱਸਿਆ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਜੇ ਆਪਣਾ rotavator ਇਹ ਤੇ ਸੈੱਟ ਕੀਤਾ ਹੋਇਆ,
ਹਾਂ
ਇਸ ਤੇ ਸੈੱਟ ਕੀਤਾ ਹੋਇਆ, ਇਹ ਆਪਾਂ ਹੋਰ tractor ਤੇ ਚਲਾਵਾਂਗੇ, ਇਹ ਉਹ ਹਾਲੈਂਡ ਉੱਨੀ ਸੌ ਅਠਾਹਠ ਤੇ ਕਰਦਾ ਪੰਜ ਸੌ ਚਾਲੀ, ਆ ਇੱਕੀ ਸੌ ਤੇ ਕਰਦਾ, ਵੇਖਿਓ ਇਹ ਇੱਕੀ ਸੌ ਤੇ ਕਰਦਾ।
ਹਾਂ ਹਾਂ ਹਾਂ, ਪੰਜ ਸੌ ਚਾਲੀ। ਹੂੰ। ਹਾਂ, ਇੱਥੇ ਕੀ ਸੀਗਾ।
ਸਿੰਗਲ ਡਬਲ ਕਲੱਚ ਦਾ ਤਾਂ ਬਾਈ ਕੋਈ ਜ਼ਿਆਦਾ ਫਰਕ ਤਾਂ ਹੈ ਨਹੀਂ। ਇਹ ਤਾਂ ਆਪਣੇ ਫੋਰਮੈਨ ਆ ਜੀਤਾ ਬਾਈ, ਇਹਨੂੰ ਦਸ ਬਾਰਾਂ ਸਾਲ ਹੋ ਗਏ ਆ, ਉਹਨੇ ਮੈਨੂੰ ਗੱਲ ਦੱਸੀ ਸੀ। ਉਹ ਕਹਿੰਦਾ ਸੀ ਫੋਰਡ ਛੱਤੀ ਸੌ ਨਾਲ ਦੋ ਤੋਂ ਤਿੰਨ ਤੋਂ ਚਾਰ ਸੀਜ਼ਨ ਅਸੀਂ ਛੱਤੀ ਸੌ ਸਿੰਗਲ ਕਲੱਚ ਫੋਰਡ ਲਾਈ ਰੱਖਿਆ ਤੂੜੀ ਦੀ ਮਸ਼ੀਨ ਤੇ। ਡਗਰੂ ਪਿੰਡ ਤੁਸੀਂ ਜਾਣਦੇ ਹੋਵੋਗੇ, ਰੌਲਦੂ ਸਰਪੰਚ ਕੇ, ਉਹਨਾਂ ਦੇ ਕਹਿੰਦਾ ਸੀ ਬਹੁਤ ਦੋ ਤੋਂ ਤਿੰਨ ਸੀਜ਼ਨ ਅਸੀਂ ਉਹ ਫੋਰਡ ਹੀ ਚਲਾਇਆ ਸਿੰਗਲ ਕਲੱਚ। ਤੇ rotavator ਤੇ ਕੀ ਕਰਨਾ ਹੁੰਦਾ, ਬਸ ਮਾੜਾ ਇੰਨਾ ਕੀ ਆ ਵੀ ਜਦੋਂ ਕਲੱਚ ਨਾ ਪਲਿਆ ਰੁਕ ਜਾਣਾ, ਹੋਰ ਤਾਂ ਕੋਈ ਬਾਹਲਾ ਤਾਂ ਫਰਕ ਹੁੰਦਾ ਨਹੀਂ। ਇਹ ਤਾਂ ਐਵੇਂ rotavator ਤੇ ਨਹੀਂ ਕੋਈ, ਤੂੜੀ ਵਾਲੀ ਮਸ਼ੀਨ ਤੇ ਕਹਿ ਸਕਦੇ ਹਾਂ ਡਬਲ ਕਲੱਚ ਦਾ ਬਹੁਤ ਜ਼ਿਆਦਾ ਫਾਇਦਾ।
ਤੈਨੂੰ ਕਹਿੰਦੇ ਹੁੰਦੇ ਸੀਗੇ ਸਿੰਗਲ ਕਲੱਚ ਤੇ ਕਿਵੇਂ ਲਈ ਫਿਰਦਾ।
ਹੂੰ ਬਹੁਤ ਕਹਿੰਦੇ ਹਜੇ ਵੀ ਕਈ ਬੰਦਿਆਂ ਨੂੰ ਇਹ ਆ ਵੀ ਯਾਰ ਸਿੰਗਲ ਕਲੱਚ ਆ, rotavator ਚਲਾਉਣਾ ਜਾਂ ਸੁਪਰ ਸੀਟਰ ਚਲਾਉਣਾ ਜਾਂ ਕੁਛ।
ਉਹਦਾ ਐਂ ਆ ਜਦੋਂ ਅਣਜਾਣ ਬੰਦਾ ਬਈ ਕਲੱਚ ਨਾਪ ਲੈਂਦਾ tractor ਭੱਜ ਪੈਂਦਾ। ਸਿੰਗਲ ਕਲੱਚ ਜਿਵੇਂ tractor ਆ ਨਾ, ਉਹ ਤਾਂ ਜਦੋਂ ਤੁਸੀਂ ਜੇ ਪਹਿਲਾਂ ਲੈਫਟ ਨਾ ਚੱਕੀ, ਉਹ ਤਾਂ ਡਬਲ ਕਲੱਚ ਦੇ ਵੀ ਆਈ ਆ, ਜਿਹਦੇ ਹੁਣ ਜੌਂਡੀਅਰ ਦੇ ਦੂਜਾ ਕਲੱਚ ਹੱਥ ਵਾਲਾ, ਉਹ ਜਦੋਂ ਤੁਸੀਂ ਕਲੱਚ ਨੱਪਿਆ ਇਹ ਜ਼ੋਰ ਲਾਉਂਦਾ ਹੁੰਦਾ ਥੋੜ੍ਹਾ ਜਿਹਾ, ਉਹ ਜਦੋਂ ਤੁਹਾਨੂੰ ਹਿਸਾਬ ਆ ਗਿਆ ਬੰਦਾ ਸਿੰਗਲ ਕਲੱਚ ਨਾਲ ਕੋਈ ਇੰਨਾ ਕੀ ਆ, ਜਦੋਂ ਗੁੱਠ ਚਲਾਉਣਾ ਬੈਕ ਕਰਕੇ ਉਦੋਂ ਗੇਅਰ ਲਾ ਲੈਂਦਾ।
ਹਾਂ।
ਤਰੀਕਾ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਇੱਕ ਬੰਦੇ ਨੇ ਪਾਠ ਕੀਤਾ ਤੇ ਕੋਈ ਮਾੜਾ ਕੰਮ ਨਹੀਂ ਕੀਤਾ, ਜਿਹੜੇ ਘਰੇ ਪਾਠ ਕਰ ਲਿਆ, ਰੋਟੀ ਖਾ ਲਈ, ਸੌਂ ਗਿਆ, ਤੇ ਜਿਹੜੀ ਜਵਾਕਾਂ ਦੀ ਦੋ ਚਾਰ ਕਿੱਲੇ ਪੈਲੀ ਸੀ ਦਾਦੇ ਵਾਲੀ ਉਹ ਵੀ ਵੇਚਤੀ। ਇੱਕ ਬੰਦਾ ਪੈਗ ਲਾਉਂਦਾ, ਹਰ ਰੋਜ਼ ਪੀਂਦਾ ਸ਼ਰਾਬ, ਉਹਨੇ ਆਪਦੇ ਪੁੱਤਾਂ ਲਈ ਪੰਜਾਹ ਪੰਜਾਹ ਚਾਲੀ ਚਾਲੀ ਕਿੱਲੇ ਬਣਾਤੇ।
ਹੁਣ ਤੁਸੀਂ ਦੱਸੋ ਵੀ ਇਹ ਚ ਸਹੀ ਕਿਹੜਾ? ਕਹਿ ਜਾਂਦੇ ਆ ਭਗਵੰਤ ਮਾਨ ਸ਼ਰਾਬ ਪੀਂਦਾ, ਭਾਵੇਂ ਨਹਾਈ ਜਾਵੇ, ਆਪਾਂ ਨੂੰ ਕੀ ਮਤਲਬ? ਕੰਮ ਸਹੀ ਹੋਣੇ ਚਾਹੀਦੇ ਆ। ਮੈਂ ਇਹੋ ਜਿਹੇ ਬੰਦੇ ਵਿਖਾ ਦੂੰਗਾ, ਦਿਨ ਟੌਪ ਦੀ ਸ਼ਰਾਬ ਪੀਣ ਵਾਲੇ ਬੰਦੇ ਆ ਤੇ ਸੌ ਸੌ ਕਿੱਲਾ ਜ਼ਮੀਨ ਬਣਾਤੀ ਉਹ ਬੰਦਿਆਂ ਨੇ। ਦਾਰੂ ਮੈਂ ਉਹਦੀ ਐਂ ਨਹੀਂ ਕਹਿੰਦਾ ਵੀ ਦਾਰੂ ਪੀਣੀ ਚੰਗੀ ਗੱਲ ਆ, ਗੱਲ ਆ ਇਹ ਕਰਦੇ ਆ ਭਾਵਾਂ ਦੀ ਬਾਲਟੀ ਡੋਲ ਦੇਵੇ ਉੱਤੇ,
ਆ ਪ੍ਰਮੋਟ ਦੀ ਗੱਲ ਨਹੀਂ ਗੀ, ਗੱਲ ਆਪਾਂ ਉਂਝ ਆਧਾਰਨ ਹੈ। ਹਾਂ
ਗਲਾਸ ਤਾਂ ਖਾਏ ਖਤਮ ਉਹਨੂੰ ਬਾਲਟੀ ਬੁੜਕੀ ਜਾਵੇ ਉੱਤੇ, ਆਪਣੇ ਟੁੱਟ ਭੱਜ ਨਾ ਕਰੇ, ਖਲਿਆਰ ਨਾ ਪਵੇ, ਆਪਣੀ ਪੈਲੀ ਡੂੰਗੀ ਵਾਵੇ।
ਹਾਂ,
ਆਪਾਂ ਕਿਹੜਾ ਪਾਣੀ ਰੱਖਣਾ ਉੱਤੇ।
ਹਾਂ, ਇਹ ਤਾਂ ਗੱਲ ਹੈਗੀ।
rotavator ਦਾ ਮਕਸਦ ਆ ਪੈਲੀ ਨੂੰ ਬਰੀਕ ਕਰਨਾ, ਜਿਹੜੀ ਸਹੀ ਬਰੀਕ ਕਰੇ ਭਾਵੇਂ ਦੀ ਪਾਣੀ ਛੱਡ ਕੇ ਜਿਹੜਾ ਕੋਈ ਮਰਜ਼ੀ ਡੋਲ ਦੇਵੇ। ਤੁਹਾਨੂੰ ਮੈਂ ਅੱਗੇ ਵੀ ਬਾਈ ਸੇ ਗੱਲ ਦੱਸੀ ਸੀ, ਦੋ ਕੰਮ ਇਕੱਠੇ ਨਹੀਂ ਹੋ ਸਕਦੇ ਕਦੇ ਵਾਸਤੇ ਵੀ। ਇੱਕ ਆਪਾਂ ਕਹਿ ਦਈਏ ਪੈਲੀ ਵਧੀਆ ਬਣਾਵੇ ਤੇ ਇੱਕ ਜ਼ੋਰ ਘੱਟ ਲੱਗੇ, ਹਨਾ। ਜਿਹੜਾ ਕੰਮ ਵਧੀਆ ਕਰੂਗਾ ਉਹ ਫਿਰ ਅੜਬ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ, ਉਹ ਟੁੱਟ ਕੇ ਪਊ ਜਿਹਨੇ ਕੀਤਾ ਹੋਇਆ। ਉਵੇਂ ਹੀ ਇਹ ਆ, ਜਿਹੜਾ ਪੈਲੀ ਬਰੀਕ ਕਰਦਾ ਜ਼ੋਰ ਤਾਂ ਲਵਾਊਗਾ ਹੀ।
ਆ ਜ਼ੋਰ ਤਾਂ ਲੱਗਣਾ ਹੀ।
ਹਾਂ, ਇਹ ਆਏ ਆ ਵੀ ਜੇ ਤੁਸੀਂ ਕੰਪਨੀ ਦਾ ਲੈ ਲਓਗੇ, ਕੰਪਨੀ ਨੇ ਇਹ ਆ ਹੁਣ ਤੁਸੀਂ ਕੋਈ ਹੋਰ ਉਹੋ ਜਿਹਾ ਰੂਟ, ਹੁਣ ਤਾਂ ਲਗਭਗ ਸਾਰੇ ਹੀ ਆਹ ਗੇਅਰ ਆਉਂਦੇ ਆ। ਆਪਾਂ ਆਪਦੇ ਮੁਤਾਬਕ ਜੇ ਤਾਂ ਆਪਾਂ ਕੱਦੂ ਕਰਨਾ, ਆਪਾਂ ਮਾੜਾ ਮਾੜਾ ਜਿਹਾ ਲਾਉਣਾ ਤੇ ਆਪਾਂ ਉਹਦੀ ਸਪੀਡ ਉਸ ਹਿਸਾਬ ਨਾਲ ਮੇਨਟੇਨ ਕਰ ਲਈਏ। ਜੇ ਆਪਾਂ ਜੰਤਰ ਵਾਹੁਣਾ, ਮੂੰਗੀ ਵਾਹੁਣੀ ਆ, ਵਿੱਚ ਝਿੰਜਣ ਵਾਹੁਣਾ, ਉਹਦੇ ਲਈ ਆਪਾਂ ਨੂੰ ਇਹਦੇ ਚੱਕਰ ਘਟਾ ਦੇਣੇ ਚਾਹੀਦੇ, tractor ਜ਼ਿਆਦਾ ਰੇਸ 'ਚ ਰਵੇ। ਇਹ ਕੰਮ ਕੋਈ ਵੱਡਾ ਨਹੀਂ ਆ, ਡੰਡੇ ਦੀ ਪੈਨ ਕੱਢ ਕੇ rotavator ਗਾਂਹ ਨੂੰ ਸੈੱਟ ਲਓ, ਤਿੰਨ ਅੱਠ ਖੋਲ ਕੇ ਆਪਦੇ ਚੱਕਰ ਇਹਦੇ ਸਪੀਡੋ ਉਹ ਸਟਿੱਕਰ ਤੁਸੀਂ ਆਪਦੇ ਕੋਲੋਂ ਫੋਟੋ 'ਚ ਕਿਤੇ ਲਾ ਦਿਓ, ਉਹ ਤੇ ਚੱਕਰ ਵੇਖ ਲਓ। ਹੁਣ ਜਿਹੜੀਆਂ ਪੁਲੀਆਂ ਉਹਦੇ ਨਾਲ ਆਪਣੇ ਕਿੰਨੇ ਆ ਤੇ ਆਪਾਂ ਗਰਾਰੀਆਂ ਤੇ ਆਪਾਂ ਇਦੋਂ ਘਟਾਉਣੇ ਆ, ਆਪਣਾ tractor ਔਖਾ ਹੁੰਦਾ। ਤੇ ਜੇ ਆਪਣਾ tractor ਸੌਖਾ ਆ ਰਹਿੰਦਾ, ਹੌਲੀ ਬਰੀਕ ਮਿੱਟੀ ਘੱਟ ਕਰਦਾ, ਤੇ ਆਪਾਂ ਵਧਾਉਣੇ ਆ ਕਿਹੜੀਆਂ ਗਰਾਰੀਆਂ ਪੈਣਗੀਆਂ, ਇਹ ਤਾਂ ਕੋਈ ਵੱਡੀ ਗੱਲ ਨਹੀਂ
ਇਹ ਇਹ ਕਿਹੜੇ ਕਿਹੜੇ ਟਰੈਕਟਰਾਂ ਤੇ ਹੈਗਾ ਜਿਹੜਾ ਇਹਦੇ ਚੱਕਰ ਵਧਾਉਣੇ ਪੈਂਦੇ ਤੇ ਘਟਾਉਣੇ ਕਿਹੜਿਆਂ ਤੇ ਪੈਂਦੇ ਆ?
ਬਾਈ। ਇਹ ਮੀਟਰ ਨਾਲ ਚੱਲਣਾ ਆਪਾਂ।
ਅੱਛਾ।
ਜੇ ਆਪਣਾ tractor ਕੋਈ ਵੀ ਆ, ਆਹ ਅਠਾਰਾਂ ਸੌ ਤੇ ਪੂਰੇ ਸੋਲਾਂ ਸੌ ਤੇ ਪੂਰੇ ਕਰਦਾ ਪੰਜ ਸੌ ਚਾਲੀ। ਆਪਾਂ ਪਹਿਲੀ ਗੱਲ ਤਾਂ ਆਪਣੇ tractor ਹੁਣ ਲਗਭਗ ਸਾਰੇ ਨਵੇਂ ਹੀ ਆ, ਇੰਨਾ ਕੁ ਸਿੱਟਾ ਕੱਢ ਲਓ ਵੀ ਦੂਜਾ ਜਿਹੜਾ ਸੋਲਾਂ ਸੌ ਤੇ ਹੀ ਕਰਦਾ ਪੂਰੇ, ਉਹਦੇ ਤੇ rotavator ਚੱਲ ਜੂ। ਹੁਣ ਜੌਂਡੀਅਰ ਚੌਵੀ ਸੌ ਤੇ ਪੂਰੇ ਕਰਦਾ, ਇਹ ਸੋਲਾਂ ਸੌ ਤੇ ਕਰਦਾ, ਇਹਦਾ ਫਰਕ ਹੀ ਬਹੁਤ ਆ।
ਚੱਕਰਾਂ ਦਾ ਬਹੁਤ
ਜੌਂਡੀਅਰ ਉੱਨੀ ਸੌ ਤੇ ਕਰਦਾ, ਹਾਲੈਂਡ ਉੱਨੀ ਸੌ ਅਠਾਹਠ ਤੇ ਕਰਦਾ ਪੰਜ ਸੌ ਚਾਲੀ, ਤੇ ਉਹ ਇੱਕੀ ਸੌ ਤੇ ਕਰਦਾ, ਇਹਦਾ ਬਾਹਲਾ ਫਰਕ ਨਹੀਂ, ਇਹ ਚੱਲ ਜੂਗਾ।
ਹੂੰ।
ਜਿੱਥੇ ਆਪਣਾ ਫਰਕ ਪੈਂਦਾ, ਫਰਕ ਆਪਣਾ ਪੈਣਾ ਜ਼ਿਆਦੇ ਜੇ ਆਪਾਂ ਸਵਰਾਜ ਨਾਲ ਤੇ ਜੌਂਡੀਅਰ ਦਾ ਕਰਦੇ ਆ ਫਰਕ।
ਆਪੋ ਵੈਂਦੀ
ਹਾਂ, ਸਵਰਾਜ ਦੇ ਵੀ ਜ਼ਿਆਦੇ ਹੁੰਦੇ, ਸੋਨਾਲੀਕਾ ਵੀ ਸੋਲਾਂ ਸੌ ਤੇ ਕਰਦਾ, ਫਾਰਮ ਟਰੈਕ ਵੀ ਸੋਲਾਂ ਸੌ ਤੇ ਕਰਦਾ, ਸਵਰਾਜ ਅਠਾਰਾਂ ਸੌ ਤੇ ਕਰਦਾ,
ਗੇਮ ਪੰਜ ਸੌ ਚਾਲੀ ਦੀ ਆ ਸਾਰੀ, ਸੈਂਟਰ ਪੁਆਇੰਟ ਪੰਜ ਸੌ ਚਾਲੀ ਆ।
ਪੰਜ ਸੌ ਚਾਲੀਆਂ ਦੀ ਆ। ਉਹ ਆਪਾਂ ਨੂੰ ਇੱਕ ਫਾਰਮੂਲਾ ਦੇਤਾ ਕੰਪਨੀ ਨੇ। ਉਹ ਕਈ ਬੰਦੇ ਕਹਿਣਗੇ ਹੁਣ ਉੱਨੀ ਸੌ ਤੇ ਤੂੜੀ ਵਾਲੀ ਮਸ਼ੀਨ ਚੱਲੂ, ਉੱਨੀ ਸੌ ਤੇ ਥੋੜ੍ਹਾ ਚਲਾਉਣੀ ਆਪਾਂ ਤੂੜੀ ਵਾਲੀ ਮਸ਼ੀਨ। ਆਪਾਂ ਤਾਂ ਇੱਕ ਫਾਰਮੂਲਾ ਆਪਣੇ ਕੋਲੇ ਵੀ ਇਹਦਾ ਇੰਜਣ ਜਦੋਂ ਇਹਦੀ ਕ੍ਰੈਂਕ ਸ਼ਾਫਟ ਉੱਨੀ ਸੌ ਵਾਰ, ਸੋਲਾਂ ਸੌ ਵਾਰ ਰਾਉਂਡ ਕਰਦੀ ਆ ਤੇ ਪੰਜ ਸੌ ਚਾਲੀ ਵਾਰ ਆਪਣੀ ਪੀਟੀਓ ਰਾਉਂਡ ਕਰਦੀ ਆ। ਆਪਾਂ ਚਲਾਈ ਚੱਲੀਏ ਹਜ਼ਾਰ ਤੇ, ਆਪਾਂ ਚਲਾਈ ਚੱਲੀਏ ਦੋ ਹਜ਼ਾਰ ਚੱਕਰ ਤੇ, ਆਪਾਂ ਉਹਦੇ ਹਿਸਾਬ ਨਾਲ।
ਉਹ ਬਾਕੀ ਚੱਕਰ ਆਪਾਂ ਇਧਰੋਂ ਪੂਰੇ ਕਰਨੇ ਆ ਇਹਦੇ।
ਹਾਂ, ਜੇ ਜਾਂ ਕੰਮ ਜਿਵੇਂ ਹੁਣ ਸੁੱਕੇ ਤੇ ਉਹ ਰੱਖ ਕੇ ਚਲਾਉਂਦੇ ਆ, ਮੈਂ ਬਾਈ ਨੂੰ ਅੱਗੇ ਵੀ ਕਿਹਾ, ਜਲੰਧਰ ਏਰੀਏ 'ਚ ਚੀਕਣਾ ਵਾਹਣ ਹੋਵੇ, ਜਿਵੇਂ ਆਹ ਵਾਹਣ, ਇਹ ਥੋੜਾ ਜਿਹਾ ਗਿੱਲਾ ਹੋਵੇ ਤੇ ਉਹਨੂੰ ਕਹੇ ਭਾਵੇਂ ਬਾਲਟੀ ਵੀ ਡੋਲ ਦੂ rotavator.
ਹਾਂ ਹੂੰ
ਤੇ ਜੇ ਰੇਤਾ ਵਾਲੇ ਵਾਹਣ 'ਚ ਆਹ ਪੈਲੀ ਹੁਣ ਰੌਣੀ ਕੀਤੀ ਆ ਜਾਂ ਰੇਤਾ ਵਾਲਾ ਵਾਹਣ ਸੁੱਕਾ ਵਾਹਣ ਹੋਵੇ ਤੇ ਜਿਹੜਾ ਮਰਜ਼ੀ rotavator ਲਿਆਓ, ਭਾਵੇਂ ਦੀ ਜਮਾਂ ਜਾਲੀ ਮਿਸਤਰੀ ਦਾ ਬਣਿਆ ਉਹ ਵੀ ਨਹੀਂ ਬੁੜਕਣਾਗਾ। ਇਹਦੇ ਨਾਲ ਇਹ ਨਹੀਂ ਕੋਈ ਵੱਡੀ ਗੱਲ ਨਹੀਂ ਗੀ, ਆਪਾਂ ਕਿਸੇ ਦੇ ਦੋਖੀ ਵੀ ਨਹੀਂ ਗੇ। ਜੇ ਕੋਈ ਵਧੀਆ ਕੁਆਲਿਟੀ ਲਾ ਕੇ ਕਿਸੇ ਦਾ ਦਸ ਵੀਹ ਹਜ਼ਾਰ ਰੁਪਈਆ ਕੰਪਨੀ ਆ, ਹੁਣ ਇਹਨੇ ਤਾਂ ਬ੍ਰਾਂਡ ਬਣਾਤਾ, ਇਹਨੇ ਉਨੇ ਪੈਸੇ ਲੈਣੇ। ਜੇ ਇਹੋ ਜਿਹੀ ਚੀਜ਼ ਕੋਈ ਆਪਣੇ ਤਲਵੰਡੀ ਦਾ ਮਿਸਤਰੀ ਦਿੰਦਾ ਤੇ ਆਪਾਂ ਨੂੰ ਮਾੜਾ ਵੀ ਨਹੀਂ ਕੁਛ।
ਉਹ ਫਿਰ ਵੀ ਚਲੋ ਕੰਪਨੀ ਵਾਲੇ ਤੇ ਵੀ
ਹਾਂ, ਫਿਰ ਭਾਵੇਂ ਦੀ ਪਾਣੀ ਦਾ ਗਲਾਸ ਨਾ ਵੀ ਰੱਖੇ, ਜੇ ਜ਼ਿਮੀਦਾਰ ਦਾ ਫਾਇਦਾ ਹੁੰਦਾ। ਜੇ ਕੋਈ ਕਹੂਗਾ ਵੀ rotavator ਬੁੜਕਦਾ ਨਹੀਂ, ਇਹ ਨਹੀਂ ਇਹ ਨਹੀਂ ਹੋ ਸਕਦਾ ਕਦੇ ਵਾਸਤੇ ਵੀ।
ਆਪਾਂ ਨੂੰ ਤਾਂ ਕਰਨਾ ਚਾਹੀਦਾ
ਇਹ ਥੋੜਾ ਬਹੁਤਾ ਫਰਕ ਪੈ ਸਕਦਾ, ਪਰ ਉਹ ਕਹਿੰਦੇ ਹੁੰਦੇ ਨਾ ਗੱਲ ਮੁੜ ਘੁੜ ਕੇ ਉੱਥੇ ਹੀ ਆਉਣੀ ਆ, ਜ਼ੋਰ ਤਾਂ ਲੱਗੂਗਾ। ਇਹ ਤੁਸੀਂ ਵੇਖ ਲਓ, ਹੁਣ ਆ ਆਪਾਂ ਕੰਮ ਕਰਨਾ ਵੀ ਆਪਣੇ ਵਾਹਣ ਗਿੱਲੇ ਆ, ਕਣਕ 'ਚ ਦਬੜੂ ਘੁਸੜੂ ਜਿਹਾ ਕਰਨਾ, ਚੱਕਰ ਘਟਾ ਦਿਓ ਇਹਦੇ, tractor ਦੀ ਰੇਸ ਥੋੜੀ ਜ਼ਿਆਦਾ ਰਹੂਗੀ। ਆਪਾਂ ਕੰਪਿਊਟਰ ਕਰਾਏ ਵਾਸਤੇ ਆਪਣੀ ਪੈਲੀ 'ਚ ਰੋੜੇ ਬਾਹਲੇ ਕਈ ਢਿੰਮਾ ਕਹਿ ਦਿੰਦੇ ਆ, ਆਪਾਂ ਬਰੀਕ ਕਰਨੀ, ਇਹਦੇ ਚੱਕਰ ਵਧਾ ਲਓ, tractor ਥੋੜੀ ਰੇਸ ਤੇ ਬਰੀਕ ਕਰ ਦੂਗਾ।
ਹੂੰ
ਹੁਣ
ਵੀ ਉਹ ਉਹਨੂੰ ਮਾੜਾ ਮੋਟਾ ਤਾਂ ਆਪਾਂ ਨੂੰ ਹੱਥ ਪੈਰ ਹਿਲਾਉਣਾ ਹੀ ਪੈਣਾ।
ਹਿਲਾਉਣਾ ਪੈਣਾ
ਉਹ ਕਈ ਕਈ ਆਏ ਹੁੰਦੇ, ਕਈਆਂ ਨੇ rotavator ਕਿਸੇ ਦਾ ਪਾਉਣਾ ਹੁੰਦਾ ਵਾ। ਮੰਨ ਲਓ ਵੀ ਉਹ ਜਿਵੇਂ ਆਪਾਂ ਗੱਲ ਕਰਦੇ ਵੀ ਇਹਦੇ ਮਗਰ ਜੌਂਡੀਅਰ ਵਾਲਾ ਪਾ ਲਿਆ,
ਫੇਰ ਤਾਂ ਬਈ, ਉਹ ਜਦੋਂ ਆਪਾਂ ਮੰਗ ਕੇ ਲਿਆਏ ਆ ਨਾ, ਫਿਰ ਤਾਂ ਜਾਂ ਤਾਂ ਉਹਨੂੰ ਪੁੱਛ ਕੇ ਉਹਦਾ tractor ਵੀ ਲਿਆਓ, ਤੇ ਨਹੀਂ ਫਿਰ ਆਪਾਂ ਨੂੰ ਇਹ ਕਰਨਾ ਹੀ ਪੈਣਾ, ਕਿਉਂਕਿ ਇਹ ਫਰਕ।
ਕਰਨਾ ਹੀ ਪੈਣਾ। ਤੇ ਉਹ ਕਈ ਵੀਰ ਆਏ ਵੀ ਆ ਨਾ, ਪਤਾ ਕੀ ਆ, ਮੰਨ ਲਓ ਵੀ ਹੋਰ rotavator ਪਾ ਲਿਆ, ਹੋਰ tractor ਮਗਰ ਪੈਂਦਾ, ਕਿਸੇ ਬੰਦੇ ਨੇ ਲਿਆਉਣਾ ਵਾ, ਉਹ ਭਲਾਂ ਦੀ ਕਿਸੇ ਵੀ ਕੰਪਨੀ ਦਾ ਵਾ, ਉਹਨੇ ਜ਼ੋਰ ਵੀ ਲਾਉਣਾ, ਤੇਲ ਵੀ ਵੱਧ ਖਾਣਾ ਵਾ।
ਹਾਂ ਹੂੰ ਹਾਂ
ਹੁਣ ਉਹ ਬੰਦੇ ਨੇ ਮੰਨ ਲਓ ਵੀ ਇੱਕ ਕਿਸੇ ਕੰਪਨੀ ਦਾ ਵੀ ਆਪਾਂ ਲਾ ਲਈਏ ਵੀ ਉਹਨੇ ਪਾ ਲਿਆ rotavator, ਉਹਨੇ ਪਾਇਆ ਤਾਂ ਤਾਂ ਵਾ ਵੀ ਆਪਾਂ ਯਾਰ ਚੈੱਕ ਕਰ ਲਈਏ ਵੀ ਤੇਲ ਦਾ ਖਰਚਾ ਕਿੰਨਾ ਤੇ ਆਪਣਾ tractor ਸੌਖਾ ਚੱਲਦਾ ਵਾ।
ਹਾਂ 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 ਹਾਂ
ਤੇ ਉਧਰੋਂ ਉਹੀ ਹੀ ਕੋਈ ਹੋਰ ਉਹਦਾ ਰਿਸ਼ਤੇਦਾਰ ਜਾਂ ਉਹਦਾ ਲਿਆਜੀ ਜਾਂਦਾ, ਯਾਰ ਆਂਦਾ ਮੇਰਾ ਆਹ rotavator ਆ ਕੰਪਨੀ ਦਾ ਬਹੁਤ ਵਧੀਆ ਚੱਲਦਾ, ਉਹਨੇ ਉਹੀ ਪਾ ਲਿਆ, ਉਹ ਕਹੇ ਯਾਰ ਇਹਦਾ ਚੱਲਦਾ ਹੀ ਬਹੁਤ ਭੈੜਾ ਵਾ।
ਹਾਂ ਚੱਲਦਾ ਹੀ ਬਹੁਤ ਸਹੀ, ਇਹ ਗੱਲ ਸਹੀ ਆ। ਇਹ ਬਾਈ ਨੂੰ ਪਤਾ, ਸੇਵਕ ਨੂੰ, ਜਦੋਂ ਆਪਾਂ ਪਹਿਲੀ ਵਾਰ ਵੀਡੀਓ ਕੀਤੀ ਸੀ ਨਾ ਤੂੜੀ ਵਾਲੀ ਮਸ਼ੀਨ ਦੀ ਬਾਈ, ਉਦੋਂ ਮੁੜ ਕੇ ਹਾਹਾਕਾਰ ਮਚ ਗਈ। ਪਹਿਲਾਂ ਕਿਸੇ ਨੂੰ ਪੰਜ ਸੌ ਚਾਲੀ ਬਾਰੇ ਕਦੇ ਗੱਲ ਕੀਤੀ ਕਦੇ?
ਉਹ ਤਾਂ ਹਾਂ, ਉਹ ਤੋਂ ਬਾਅਦ ਬਿਲਕੁਲ ਮੈਨੂੰ ਪਤਾ ਨਹੀਂ ਕਿੰਨੀਆਂ ਈਮੇਲਾਂ ਆਈਆਂ ਤੇਰਾ ਨੰਬਰ ਮੰਗਣ ਨੂੰ।
ਹਾਂ, ਉਦੋਂ ਪਹਿਲਾਂ ਕਿਸੇ ਨੇ ਨਹੀਂ ਕੀਤਾ ਸੀ। ਜੇ ਆਪਾਂ ਜਿਹੜੀ ਵੀ ਗੱਲ ਕੀਤੀ ਆ, ਆ ਲੈਫਟ ਕੰਟਰੋਲ ਤੇ ਕੀਤੀ ਸੀ ਆਪਾਂ, ਉਦੋਂ ਮੁੜ ਕੇ ਇਹ ਵੀ ਵੇਖ ਲਓ ਤੁਸੀਂ।
ਹਾਂ, ਡਰਾਫਟ ਤੇ ਦੂਜਾ ਉਹ ਕੀਤੀ ਹੈ ਨਾ।
ਹਾਂ, ਐ ਐ ਆ, ਪਰ ਇੰਨਾ ਕਾ ਵੀ ਵੀਰੇ ਜੇ ਇਹ ਹੱਥ ਪੈਰ ਹਿਲਾਉਣੇ ਪੈਣਗੇ, ਜੇ ਤਾਂ tractor ਦਾ ਜ਼ੋਰ ਵੱਧ ਲੱਗੀ ਜਾਂਦਾ, ਇਹਦੇ ਇਹਦੇ ਰੂਟਰ ਦੀ ਸਪੀਡ ਤੋਂ ਹੀ ਪਤਾ ਲੱਗ ਜਾਂਦਾ ਵੀ ਆ ਚੱਕਰ ਜ਼ਿਆਦੇ ਆ।
ਇੱਕ ਤੂੰ ਗੱਲ ਸੁਣਾਈ, ਆਪਾਂ ਇੱਕ ਗੱਲ ਕਰਦੇ ਸੀ, ਉਹ ਮੁੰਡੇ ਦਾ ਫੋਨ ਆਇਆ ਤੈਨੂੰ ਜਿਹੜਾ ਸੀਗਾ, ਉਹਦੀ ਕਹਿੰਦਾ ਸੀਗਾ ਮੇਰੇ ਪਿਓ ਦੀ ਮੌਤ ਹੋ ਗਈ।
ਹਾਂ, ਉਹ ਉਹ ਮੈਨੂੰ ਨਾ ਜੋ ਆਪਣੀ ਤੂੜੀ ਵਾਲੀ ਮਸ਼ੀਨ ਚੱਲਦੀ ਸੀ, ਉਹ ਬੰਦੇ ਨੇ ਮੈਨੂੰ ਆਪਣਾ ਨੰਬਰ ਦੀ ਸਿਆਣ ਆ ਜਾਂਦੀ ਆ ਵੀ ਆਹ ਨੰਬਰ ਆ ਪਿੱਛੇ, ਉਹਨੇ ਬਹੁਤ ਫੋਨ ਕੀਤੇ।
ਹਾਂ ਹਾਂ
ਮੈਨੂੰ ਐਂ ਹੁੰਦਾ ਸੀ ਵੀ ਕੰਮ ਆ ਯਾਰ ਬਾਅਦ ਚ ਜਾਂ ਸ਼ਾਮ ਨੂੰ ਸੁਣ ਲੂੰਗਾ ਜਾਂ ਸੁਬਾਹ, ਉਹ ਲਾਈ ਗਿਆ ਲਾਈ ਗਿਆ ਮੈਂ ਫੋਨ। ਮੈਂ ਕਿਹਾ ਯਾਰ ਕਈ ਚੱਕਾਂ, ਉਹਨੇ ਰੋ ਜਦੋਂ ਚੱਕਿਆ ਫੋਨ ਰੋ ਕੇ ਹੀ ਗੱਲ ਕੀਤੀ, ਕਹਿੰਦਾ ਯਾਰ ਬਾਈ ਮੈਂ ਜੇ ਤੂੰ ਮੇਰਾ ਫੋਨ ਨਾ ਚੱਕਦਾ ਮੈਂ ਸੁਸਾਈਡ ਕਰ ਲੈਣਾ ਸੀ।
ਹੂੰ ਅੱਛਾ।
ਫਿਰ ਐਂ ਦੁੱਖ ਹੁੰਦਾ ਵੀ ਯਾਰ ਕਈ ਵਾਰ ਨਹੀਂ ਵੀ ਫੋਨ ਚੱਕਿਆ ਜਾਂਦਾ ਬਾਈ, ਇਹ ਕਿੱਡੀ ਕੁ ਗੱਲ ਆ।
ਆ ਨਹੀਂ ਚੱਕਿਆ ਜਾਂਦਾ, ਆਪਦੀ ਵੀ ਮਜਬੂਰੀ ਉਹਨਾਂ ਅਕਸਰ, ਕਿੰਨੀ ਤੁਹਾਡੀ ਆਪਦੀ ਖੇਤੀ ਵੀ ਹੈ ਹਨਾ, ਉਹ ਵੀ ਸਾਂਭਣੀ ਆ।
ਹਾਂ, ਮੈਂ tractor ਲਿਆ ਬਾਈ ਅਰਜਨ, ਉਹ ਚੱਕਰ ਨਹੀਂ ਰਲਦੇ ਬਾਈ, ਮੈਂ ਬਹੁਤ ਔਖਾ। ਮੈਂ ਕਿਹਾ ਤੇਰਾ ਫੋਨ ਵੀ ਚੱਕੂ, ਸਾਰਾ ਕੁਝ ਚੱਕੂ, ਪਰ ਜੇ ਨਾ ਵੀ ਚੱਕਾਂ ਤੇ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਇਹਨਾਂ ਗੱਲਾਂ ਨਾਲ ਥੋੜ੍ਹਾ ਜਿਹਾ ਘੱਟ ਬਣਾ ਦੂਗਾ, ਦੋ ਦਸ ਘੱਟ ਬਣ ਜਾਣਗੇ, ਕਿੱਡੀ ਕੁ ਗੱਲ ਆ। ਚੱਲ ਉਹਦਾ ਮਸਲਾ ਹੱਲ ਕੀਤਾ। ਬਾਹਲੇ ਬੰਦਿਆਂ ਦਾ ਤੂੜੀ ਵਾਲੀ ਮਸ਼ੀਨ ਤੇ ਕੀ ਬਹੁਤ ਬੰਦੇ ਇਹੋ ਜਿਹੇ ਫੋਨ ਕਰਕੇ ਕਹਿੰਦੇ ਬਈ ਅਸੀਂ ਦਸ ਦਸ ਸਾਲ ਹੋ ਗਏ ਸਾਨੂੰ ਤੂੜੀ ਵਾਲੀਆਂ ਮਸ਼ੀਨਾਂ ਲਾਈਆਂ ਨੂੰ, ਪਰ ਤੂੜੀ ਅਸੀਂ ਐਰਕੀ ਬਣਾਈ ਹੈ।